ਉਹਨੂੰ ਇੱਕ ਬੜਾ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਉਹਨੂੰ ਬੜਾ ਇੱਕ ਚਾਅ ਚੜਿਆ ਇਲੈਕਸ਼ਨ ਲੜਨ ਦਾ। ਸੰਵਿਧਾਨ ਨੂੰ ਨਾ ਮੰਨਣ ਵਾਲਾ Amritpal ਅੱਜ ਸੰਵਿਧਾਨ ਦੇ ਵਿੱਚ ਬਹਿ ਕੇ ਇਲੈਕਸ਼ਨ ਲੜਨ ਦੀ ਗੱਲ ਕਰ ਰਿਹਾ ਵਾ।
ਇੱਦਾਂ ਦੇ ਬੰਦਿਆਂ ਨੂੰ ਜਿਹੜਾ ਹੈਗਾ ਜੇਲ੍ਹ ਦੀਆਂ ਸਲਾਖਾਂ ਵਿੱਚ ਹੀ ਰੱਖਿਆ ਜਾਵੇ ਤਾਂ ਕਿ ਆਪਣੇ ਦੇਸ਼ ਦੀ, ਆਪਣੇ ਪੰਜਾਬ ਦੀ ਅਮਨ ਸ਼ਾਂਤੀ ਜਿਹੜੀ ਹੈਗੀ ਹੈ ਉਹ ਭੰਗ ਨਾ ਹੋਈ ਹੋਵੇ। ਚੰਦ ਬੰਦੇ ਜਿਹੜੇ ਹੈਗੇ ਆ, ਜਿਹੜੇ ਸ਼ਰਾਰਤੀ ਹੈ, ਗਰਮ ਖਿਆਲੀ ਹੈ ਔਰ ਖਾਲਿਸਤਾਨ ਨੂੰ ਸੋਚ ਨੂੰ ਬੜਾਵਾ ਦੇਣ ਵਾਲੇ ਬੰਦੇ ਆ, ਇੱਦਾਂ ਦੇ ਜਿਹੜੇ ਹੈਗੇ ਇਹਨਾਂ ਨੂੰ ਠੱਲ ਪਾਣੀ ਬੜੀ ਜ਼ਰੂਰੀ ਹੈ।
Shiv Sena Hindu Taksali ਯੁਵਾ ਰਾਸ਼ਟਰੀ ਪ੍ਰਧਾਨ ਸੁਨੀਲ ਕੁਮਾਰ ਬੰਟੀ ਤੇ ਰੋਹਿਤ ਜੋਸ਼ੀ ਕਾਰਜਕਾਰਨੀ ਪੰਜਾਬ ਪ੍ਰਧਾਨ ਸ਼ਿਵ ਸੈਨਾ ਬਾਲ ਠਾਕਰੇ ਨੇ ਕਿਹਾ ਕਿ ਖਾਲਿਸਤਾਨ ਸਮਰਥਕ Amritpal ਪਹਿਲਾਂ ਹੀ ਹਿੰਦੂ ਆਗੂ ਸੁਧੀਰ ਕੁਮਾਰ ਦੇ ਕਤਲ ਕੇਸ ਵਿੱਚ ਸਾਜ਼ਿਸ਼ ਕਰਦਾ ਹੈ ਤੇ ਪੰਜਾਬ ਦੀ ਅਮਨ ਸ਼ਾਂਤੀ ਨੂੰ ਭੰਗ ਕਰਨ ਲਈ ਤੇ ਪੰਜਾਬ 'ਚ ਦੰਗਾ ਭੜਕਾਉਣ ਲਈ ਪੰਜਾਬ ਸਰਕਾਰ ਨੇ NSA ਲਗਾ ਕੇ ਡਿਬਰੂਗੜ੍ਹ ਜੇਲ੍ਹ ਵਿੱਚ ਪਾਇਆ ਹੋਇਆ ਹੈ ਅਤੇ ਹੁਣ ਸੰਵਿਧਾਨ ਨੂੰ ਨਾ ਮੰਨਣ ਵਾਲਾ Amritpal ਸਿੰਘ ਇਲੈਕਸ਼ਨ ਲੜਨ ਦਾ ਚਾਹਵਾਨ ਹੋ ਚੁੱਕਿਆ ਹੈ ਤੇ ਉਸ ਦੇ ਨਾਲ ਅੰਮ੍ਰਿਤਸਰ ਦੇ ਹਿੰਦੂ ਆਗੂ ਦੇ ਸਰੇਆਮ ਗੋਲੀਆਂ ਮਾਰਨ ਵਾਲਾ ਕਾਤਲ ਸਨੀ ਸਿੰਘ ਵੀ ਅੰਮ੍ਰਿਤਸਰ 'ਚ ਇਲੈਕਸ਼ਨ ਲੜਨ ਦਾ ਚਾਹਵਾਨ ਹੋ ਚੁੱਕਿਆ ਹੈ। ਜਿੱਥੇ ਕਿ ਸੁਨੀਲ ਕੁਮਾਰ ਬੰਟੀ ਤੇ ਰੋਹਿਤ ਜੋਸ਼ੀ ਨੇ ਚੇਤਾਵਨੀ ਦਿੰਦਿਆਂ ਕਿਹਾ ਕਿ ਸੰਵਿਧਾਨ ਨੂੰ ਨਾ ਮੰਨਣ ਵਾਲੇ ਲੋਕ ਅਤੇ ਪੰਜਾਬ ਦੀ ਅਮਨ ਸ਼ਾਂਤੀ ਭੰਗ ਕਰਨ ਵਾਲੇ ਤੇ ਦੇਸ਼ 'ਚ ਦੰਗਾ ਭੜਕਾਉਣ ਵਾਲੇ ਲੋਕਾਂ ਖਿਲਾਫ ਸ਼ਿਵ ਸੈਨਾ ਇਲੈਕਸ਼ਨਾਂ ਦੇ ਦਿਨਾਂ ਵਿੱਚ ਸੜਕਾਂ ਤੇ ਉਤਰੇਗੀ ਤੇ Amritpal ਸਿੰਘ ਤੇ ਸੰਨੀ ਸਿੰਘ ਦਾ ਡਟ ਕੇ ਵਿਰੋਧ ਕਰੇਗੀ ਅਤੇ ਲੋਕਾਂ ਤੋਂ ਹੀ ਮੰਗ ਕੀਤੀ ਹੈ ਕਿ ਦੇਸ਼ ਵਿਰੋਧੀ ਲੋਕਾਂ ਤੇ ਦੇਸ਼ ਦੀ ਏਕਤਾ ਨੂੰ ਤੋੜਨ ਵਾਲੇ ਲੋਕਾਂ ਨੂੰ ਵੋਟ ਨਾ ਪਾਈ ਜਾਵੇ।
ਜੈ ਸ਼੍ਰੀ ਰਾਮ, ਜੈ ਜੈ ਸ਼੍ਰੀ ਰਾਮ। ਦੋਸਤੋ, ਮੈਂ ਸੁਨੀਲ ਕੁਮਾਰ ਬੰਟੀ, ਯੁਵਾ ਕੌਮੀ ਪ੍ਰਧਾਨ ਸ਼ਿਵ ਸੈਨਾ ਹਿੰਦੂ ਟਕਸਾਲੀ ਤੋਂ ਅੱਜ ਬੜੇ ਇੱਕ ਵਿਸ਼ੇਸ਼ ਮੁੱਦੇ ਤੇ ਲਾਈਵ ਆਏ ਹਾਂ। ਲਾਈਵ ਆਉਣ ਦਾ ਮਕਸਦ ਜਿਹੜੇ ਲੋਕ ਪੰਜਾਬ ਦੀ ਅਮਨ ਸ਼ਾਂਤੀ ਭੰਗ ਕਰਦੇ ਆ, ਜਿੱਦਾਂ ਕਿ ਆਪਾਂ ਪਿਛਲੇ ਦਿਨ ਹੀ ਦੇਖਿਆ Amritpal, ਜੋ ਕਿ ਸੁਧੀਰ ਸੂਰੀ ਸਾਡੇ ਹਿੰਦੂ ਨੇਤਾ ਦਾ ਕਤਲ ਦੇ ਵਿੱਚ ਸਾਜ਼ਿਸ਼ ਕਰਤਾ ਸੀ, ਜਿਹਦੇ ਤੇ ਪੰਜਾਬ ਦੀ ਅਮਨ ਸ਼ਾਂਤੀ ਨੂੰ ਭੰਗ ਕਰਨ ਦੇ ਲਈ ਅਤੇ ਪੰਜਾਬ ਦੇ ਵਿੱਚ ਦੰਗਾ ਭੜਕਾਉਣ ਦੇ ਲਈ NSA ਲਾ ਕੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਸੁੱਟਿਆ ਹੋਇਆ ਹੈ। ਉਹਨੂੰ ਇੱਕ ਬੜਾ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਉਹਨੂੰ ਬੜਾ ਇੱਕ ਚਾਅ ਚੜਿਆ ਇਲੈਕਸ਼ਨ ਲੜਨ ਦਾ। ਔਰ ਦੂਜਾ ਜਿਹੜਾ ਕਿ ਅੰਮ੍ਰਿਤਸਰ ਦੇ ਵਿੱਚ ਸਨੀ ਹੈ, ਜਿਸ ਨੇ ਸਾਡੇ ਹਿੰਦੂ ਨੇਤਾ ਸੁਧੀਰ ਕੁਮਾਰ ਸੂਰੀ ਦੀ ਸ਼ਰੇਆਮ ਪ੍ਰਸ਼ਾਸਨ ਦੇ ਵਿੱਚ ਗੋਲੀਆਂ ਮਾਰ ਕੇ ਹੱਤਿਆ ਕਰ ਦਿੱਤੀ ਔਰ ਉਹਨੂੰ ਵੀ ਇੱਕ ਇਲੈਕਸ਼ਨ ਲੜਨ ਦਾ ਅੰਮ੍ਰਿਤਸਰ ਦੇ ਵਿੱਚੋਂ ਚਾਅ ਚੜਿਆ ਹੋਇਆ ਵਾ। ਔਰ ਅਸੀਂ ਪ੍ਰਸ਼ਾਸਨ ਦੇ ਨਾਲ ਦੇ ਨਾਲ ਇਲੈਕਸ਼ਨ ਕਮਿਸ਼ਨ ਨੂੰ ਵੀ ਬੇਨਤੀ ਕਰਦੇ ਹਾਂ ਕਿ ਇਹਨਾਂ ਦੇ ਜਿਹੜੇ ਫਾਰਮ ਹੈ ਉਹ ਰੱਦ ਕੀਤੇ ਜਾਣ, ਕਿਉਂਕਿ ਇਹ ਉਹ ਲੋਕ ਨੇ ਜਿਹੜੇ ਪੰਜਾਬ ਦੀ ਅਮਨ ਸ਼ਾਂਤੀ ਔਰ ਦੇਸ਼ ਦੀ ਅਖੰਡਤਾ ਨੂੰ ਭੰਗ ਕਰ ਸਕਦੇ ਆ। ਇਹ ਦੁਬਾਰਾ ਪੰਜਾਬ ਦੇ ਵਿੱਚ ਬੈਠ ਕੇ ਇਲੈਕਸ਼ਨ ਦੇ ਵਿੱਚ ਇਹ ਸੰਵਿਧਾਨ ਨੂੰ ਨਾ ਮੰਨਣ ਵਾਲਾ Amritpal ਅੱਜ ਸੰਵਿਧਾਨ ਦੇ ਵਿੱਚ ਬਹਿ ਕੇ ਇਲੈਕਸ਼ਨ ਲੜਨ ਦੀ ਗੱਲ ਕਰ ਰਿਹਾ ਵਾ ਔਰ ਇਲੈਕਸ਼ਨ ਲੜ ਕੇ ਇਹ ਲੋਕ ਪੰਜਾਬ 'ਚ ਕੀ ਦੰਗਾ ਭੜਕਾਉਣਾ ਚਾਹੁੰਦੇ ਆ।
ਮੈਂ ਰੋਹਿਤ ਜੋਸ਼ੀ, ਕਾਰਜਕਾਰਨੀ ਪੰਜਾਬ ਪ੍ਰੈਜ਼ੀਡੈਂਟ ਸ਼ਿਵ ਸੈਨਾ ਬਾਲਾ ਸਾਹਿਬ ਠਾਕਰੇ ਤੋਂ ਅੱਜ ਬੜੇ ਹੀ ਸੰਗੀਨ ਮੁੱਦੇ ਦੇ ਉੱਪਰ ਅੱਜ ਜਿਹੜੀ ਪ੍ਰੈਸ ਕਾਨਫਰੰਸ ਜਿਹੜੀ ਹੈਗੀ ਹੈ ਆਪਣੇ ਆਫਿਸ ਦੇ ਵਿੱਚ ਅੱਜ ਕੀਤੀ ਜਾ ਰਹੀ ਹੈ, ਜਿਹਦੇ ਮੁੱਦੇ ਸਭ ਤੋਂ ਪਹਿਲਾਂ ਇੱਕ Amritpal ਔਰ ਸੰਨੀ ਸਿੰਘ ਹੈ, ਜਿਨ੍ਹਾਂ ਨੇ ਆਏ ਦਿਨ ਆਪਾਂ ਸੋਸ਼ਲ ਮੀਡੀਆ ਤੇ ਦੇਖਦੇ ਪਏ ਹਾਂ ਕਿ ਉਹਨਾਂ ਦੇ ਇਲੈਕਸ਼ਨ ਲੜਨ ਦੀ ਬੜੀ ਇੱਛਾ ਜ਼ਾਹਿਰ ਹੋ ਰਹੀ ਹੈ। ਔਰ ਇੱਦਾਂ ਦੇ ਬੰਦੇ ਜਿਹੜੀ ਖਾਲਿਸਤਾਨੀ ਸੋਚ ਔਰ ਖਾਲਿਸਤਾਨੀ ਵਿਚਾਰ ਜਿਹੜੇ ਹੈਗੇ ਆ ਰੱਖਦੇ ਔਰ ਪੰਜਾਬ ਦੀ ਅਮਨ ਸ਼ਾਂਤੀ ਨੂੰ ਭੰਗ ਕਰਨ ਵਾਸਤੇ ਕੋਈ ਕਸਰ ਨਹੀਂ ਛੱਡਦੇ, ਉਹਨਾਂ ਨੂੰ ਔਰ ਨਾਲ ਹੀ ਨਾਲ ਜਿਹੜੇ ਹੈਗੇ ਸਾਡੇ ਸੰਵਿਧਾਨ ਨੂੰ ਮੰਨਦੇ ਨਹੀਂ ਹੈ, ਉਹਨਾਂ ਨੂੰ ਇਲੈਕਸ਼ਨ ਲੜਨ ਦਾ ਔਰ ਅਮਨ ਸ਼ਾਂਤੀ ਜਿਹੜਾ ਭੰਗ ਕਰਦਾ ਵਾ, ਉਹਨਾਂ ਨੂੰ ਕਾਨੂੰਨ ਵਿਵਸਥਾ ਦਾ ਕੋਈ ਲੈਣਾ ਦੇਣਾ ਨਹੀਂ ਹੈ। ਉੱਦਾਂ ਦੇ ਬੰਦਿਆਂ ਨੂੰ ਆਪਣੇ ਮੂੰਹੋਂ ਇਲੈਕਸ਼ਨ ਲੜਨਾ ਔਰ ਸਾਡੇ ਸੰਵਿਧਾਨ ਦੇ ਵਿੱਚ ਆ ਕੇ ਬੈਠ ਕੇ ਨਿਰਣੇ ਲੈਣ ਦਾ ਵੀ ਹੱਕ ਕੋਈ ਨਹੀਂ ਹੈ। ਆਪਾਂ ਪੰਜਾਬ ਸਰਕਾਰ ਨੂੰ, ਸੈਂਟਰ ਸਰਕਾਰ ਨੂੰ, ਇਲੈਕਸ਼ਨ ਕਮਿਸ਼ਨ ਨੂੰ ਇਹੀ ਬੇਨਤੀ ਕਰਦੇ ਹਾਂ ਕਿ ਇੱਦਾਂ ਦੇ ਖਾਲਿਸਤਾਨੀ ਸੋਚ ਔਰ ਗਲਤ ਵਿਚਾਰਾਂ ਵਾਲੇ ਬੰਦੇ, ਜਿਨ੍ਹਾਂ ਨਾਲ ਅਮਨ ਸ਼ਾਂਤੀ ਭੰਗ ਹੁੰਦੀ ਹੈ ਔਰ ਕਾਨੂੰਨ ਵਿਵਸਥਾ ਹਮੇਸ਼ਾ ਲਾਅ ਐਂਡ ਆਰਡਰ ਵਿਗੜਨ ਦੀ ਸਿਚੁਏਸ਼ਨ ਰਹਿੰਦੀ ਹੈ, ਇੱਦਾਂ ਦੇ ਬੰਦਿਆਂ ਨੂੰ ਜਿਹੜਾ ਹੈਗਾ ਜੇਲ੍ਹ ਦੀਆਂ ਸਲਾਖਾਂ ਵਿੱਚ ਹੀ ਰੱਖਿਆ ਜਾਵੇ ਤਾਂ ਕਿ ਆਪਣੇ ਦੇਸ਼ ਦੀ, ਆਪਣੇ ਪੰਜਾਬ ਦੀ ਅਮਨ ਸ਼ਾਂਤੀ ਜਿਹੜੀ ਹੈਗੀ ਹੈ ਉਹ ਭੰਗ ਨਾ ਹੋਈ ਹੋਵੇ। ਔਰ ਅੱਜ ਦਾ ਮੁੱਦਾ ਵੀ ਦੇਖਣ ਨੂੰ ਆ ਗਿਆ ਹੈ ਕਿ ਗਰਮ ਖਿਆਲੀ ਬੰਦੇ ਜਿਹੜੇ ਕਿ ਅੱਜ ਕੋਰਟ ਦੇ ਬਾਹਰ ਸੁਧੀਰ ਜੀ ਦੇ ਜਿਹੜੇ ਬੇਟੇ ਆ, ਉਹਨਾਂ ਨੂੰ ਸਰੇਆਮ ਧਮਕੀਆਂ ਦਿੰਦੇ ਫਿਰਦੇ ਆ ਕਿ ਜਿੱਦਾਂ ਤੁਹਾਡੇ ਪਿਓ ਦਾ ਹਸ਼ਰ ਕੀਤਾ ਸੀ, ਤੇਰਾ ਵੀ ਉੱਦਾਂ ਕਰਾਂਗੇ। ਇਹ ਕਿੱਥੇ ਦਾ ਕਾਨੂੰਨ ਵਿਵਸਥਾ ਹੈ? ਲਾਅ ਐਂਡ ਆਰਡਰ ਦੀ ਸਥਿਤੀ ਜਿਹੜੀ ਪੰਜਾਬ ਦੇ ਵਿੱਚ ਹੈ, ਬਹੁਤ ਜ਼ਿਆਦਾ ਡਗਮਗਾ ਗਈ ਹੈ। ਔਰ ਆਪਾਂ ਇਹੀ ਆਸ ਕਰਦੇ ਹਾਂ ਭਗਵੰਤ ਮਾਨ ਸਰਕਾਰ ਨੂੰ ਵੀ ਔਰ ਸੈਂਟਰ ਸਰਕਾਰ ਨੂੰ ਵੀ, ਬਹੁਤ ਜਲਦੀ ਜਿਹੜਾ ਹੈਗਾ ਇਹਨਾਂ ਤੇ ਨਕੇਲ ਪਾਈ ਜਾਵੇ ਔਰ ਨਕੇਲ ਪਾਉਣ ਦੇ ਨਾਲ ਇੱਦਾਂ ਦੇ ਬੜੇ ਸ਼ਰਾਰਤੀ ਬੰਦੇ ਆ ਜਿਹੜੀ ਅਮਨ ਕਾਨੂੰਨ ਜਿਹੜਾ ਹੈਗਾ ਵਾ ਖਰਾਬ ਕਰਨ ਦੀ ਕੋਸ਼ਿਸ਼ ਕਰਦੇ ਆ, ਇਹਨਾਂ ਨੂੰ ਜੇਲ੍ਹ ਦੀਆਂ ਸਲਾਖਾਂ 'ਚ ਧੱਕਿਆ ਜਾਵੇ ਤਾਂ ਕਿ ਜਿਹੜਾ ਸਾਡਾ ਪੰਜਾਬ ਹੈ ਉਹ ਅਮਨ ਦੇ ਨਾਲ ਰਵੇ ਔਰ ਇੱਥੇ ਦੇ ਜਿਹੜੇ ਵਸਨੀਕ ਹੈ ਉਹ ਵੀ ਅੱਛੇ ਵਤੀਤ ਨਾਲ ਰਹਿਣ, ਕਿਉਂਕਿ ਹਿੰਦੂ ਸਿੱਖ ਜਿਹੜਾ ਭਾਈਚਾਰਾ ਵਾ ਉਹ ਹਮੇਸ਼ਾ ਹੀ ਰਿਹਾ ਵਾ ਔਰ ਅੱਗੇ ਵੀ ਰਹੇਗਾ, ਕਿਉਂਕਿ ਜਿਹੜਾ ਸਿੱਖ ਭਾਈਚਾਰਾ ਵੀ ਹੈ ਉਹ ਵੀ ਖਾਲਿਸਤਾਨ ਦੀ ਸੋਚ ਨੂੰ ਨਹੀਂ ਮੰਨਦੇ ਆ, ਠੀਕ ਹੈ। ਔਰ ਕੁਝ ਚੰਦ ਬੰਦੇ ਜਿਹੜੇ ਹੈਗੇ ਆ ਜਿਹੜੇ ਸ਼ਰਾਰਤੀ ਹੈ, ਗਰਮ ਖਿਆਲੀ ਹੈ ਔਰ ਖਾਲਿਸਤਾਨ ਨੂੰ ਸੋਚ ਨੂੰ ਬੜਾਵਾ ਦੇਣ ਵਾਲੇ ਬੰਦੇ ਆ, ਇੱਦਾਂ ਦੇ ਜਿਹੜੇ ਹੈਗੇ ਇਹਨਾਂ ਨੂੰ ਠੱਲ ਪਾਣੀ ਬੜੀ ਜ਼ਰੂਰੀ ਹੈ। ਇਸ ਕਾਰਨ ਮੈਂ ਇਹੀ ਆਸ ਕਰਦਾ ਵਾਂ ਆਪਣੇ ਪੁਲਿਸ ਡਿਪਾਰਟਮੈਂਟ ਵੱਲੋਂ ਵੀ, ਆਪਣੀ ਸਰਕਾਰ ਵੱਲੋਂ ਵੀ, ਸੈਂਟਰ ਸਰਕਾਰ ਵੱਲੋਂ ਵੀ, ਇਲੈਕਸ਼ਨ ਕਮਿਸ਼ਨ ਵੱਲੋਂ ਵੀ ਕਿ ਸਾਡੇ ਵਿਚਾਰ ਜਿਹੜੇ ਹੈਗੇ ਆ ਇਹਨਾਂ ਨੂੰ ਹਮੇਸ਼ਾ ਧਿਆਨ 'ਚ ਰੱਖਿਆ ਜਾਵੇ ਔਰ ਧਿਆਨ 'ਚ ਰੱਖ ਕੇ ਜਿਹੜਾ ਹੈਗਾ ਵਾ ਇਹਦੇ ਤੇ ਜਿਹੜਾ ਹੈਗਾ ਜੋ ਵੀ ਬਣਦੀ ਕਾਰਵਾਈ ਜਿਹੜੀ ਹੈਗੀ ਹੈ ਉਹਨਾਂ ਤੇ ਕੀਤੀ ਜਾਵੇ ਤਾਂ ਕਿ ਜਿਹੜਾ ਹੈਗਾ ਵਾ ਕੋਈ ਵੀ ਅਮਨ ਸ਼ਾਂਤੀ ਜਿਹੜਾ ਹੈਗਾ ਭੰਗ ਨਾ ਹੋਣ। ਔਰ ਸਾਨੂੰ ਵੋਟਰਾਂ ਦੇ ਨਾਲ ਵੀ ਜਿਹੜੇ ਹੈਗੇ ਆ ਇਸ ਦੇਸ਼ ਦੇ, ਪੰਜਾਬ ਦੇ ਜਿਹੜੇ ਵੋਟਰਸ ਹੈਗੇ ਆ, ਉਹਨਾਂ ਤੇ ਵੀ ਪੂਰਾ ਵਿਸ਼ਵਾਸ ਹੈ ਕਿ ਕੋਈ ਵੀ ਸ਼ਰਾਰਤੀ ਬੰਦਾ ਜਿਹੜਾ ਹੈਗਾ ਵਾ ਉਹਨਾਂ ਨੂੰ VOTING ਨਾ ਕੀਤੀ ਜਾਵੇ, ਜਿਹਦੇ ਨਾਲ ਕੀ ਹੈਗਾ ਵਾ ਆਪਣੇ ਪੰਜਾਬ ਦਾ, ਆਪਣੇ ਸ਼ਹਿਰ ਦਾ ਜਿਹੜਾ ਲਾਅ ਐਂਡ ਆਰਡਰ ਜਿਹੜਾ ਹੈਗਾ ਉਹ ਖਰਾਬ ਹੋਣ ਦੀ ਸਿਚੁਏਸ਼ਨ ਰਵੇ। ਉਹਨੂੰ ਚੁਣਿਆ ਜਾਵੇ ਜਿਹੜਾ ਇੱਕ ਦੂਜੇ ਦਾ ਸਾਥ ਦੇਵੇ, ਜਿਹੜੇ ਸਾਰੇ ਧਰਮਾਂ ਨੂੰ ਮੰਨੇ ਔਰ ਕਦੀ ਵੀ ਜਿਹੜੀ ਹਿੰਦੂ ਸਿੱਖ ਜਿਹੜੀ ਏਕਤਾ ਵਾ ਉਹਦੇ ਵਿੱਚ ਵਿਘਨ ਨਾ ਪਾਣ। ਇਹੀ ਆਸ ਕਰਦੇ ਹੋਏ ਜਿਹੜਾ ਹੈਗਾ ਵਾ ਸਾਰੇ ਵੋਟਰਾਂ ਨੂੰ ਬੇਨਤੀ ਕਰਦੇ ਆ ਔਰ ਇਹੀ ਆਸ ਕਰਦੇ ਆ ਸਰਕਾਰਾਂ ਨੂੰ ਵੀ ਕਿ ਇਹ ਜਿਹੜਾ ਹੈਗਾ ਇੱਦਾਂ ਦੇ ਸ਼ਰਾਰਤੀ ਬੰਦਿਆਂ ਨੂੰ ਜਿਹੜਾ ਹੈਗਾ ਵਾ ਜੇਲ੍ਹ ਦੇ ਵਿੱਚ ਹੀ ਰੱਖਿਆ ਜਾਵੇ।